ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਅਸੀਂ ਆਪਣੀ WILL power ਨੂੰ, ਆਪਣੀ ਆਤਮ ਸ਼ਕਤੀ ਨੂੰ ਕਿਸ ਤਰ੍ਹਾਂ ਬਲਵਾਨ ਕਰੀਏ ਤਾਂ ਕਿ ਸਾਡੇ ਅੰਦਰ ਇੱਕ ਐਸੀ ਪਾਵਰ ਆਵੇ ਜਿਹੜੀ ਸਾਡੇ ਔਰੇ ਨੂੰ ਹੋਰ ਬਲਵਾਨ ਕਰੇ ਤੇ ਅਸੀਂ ਜੋ ਵੀ ਜ਼ਿੰਦਗੀ 'ਚ ਫੈਸਲੇ ਲਈਏ, ਉਹਨਾਂ ਦੇ ਵਿੱਚ ਸਾਨੂੰ ਸਫਲਤਾ ਤੇ ਪਰਫੈਕਸ਼ਨ ਮਿਲੇ। ਉਸ ਦੇ ਲਈ ਸਾਨੂੰ ਆਪਣੀ ਸੰਕਲਪ ਸ਼ਕਤੀ ਜਗਾਣੀ ਪਏਗੀ। ਕੀ ਹੈ ਸੰਕਲਪ ਸ਼ਕਤੀ? ਕਈ ਲੋਕ ਨਿਊ ਈਅਰ ਵਾਲੇ ਦਿਨ ਇੱਕ ਵਾਅਦਾ ਕਰਦੇ ਆਪਣੇ ਨਾਲ ਕਿ ਅੱਜ ਤੋਂ ਮੈਂ ਕਸਮ ਖਾਨਾ ਹਾਂ ਕਿ ਆਹ ਮੈਂ ਬੁਰੀ ਆਦਤ ਇੱਕ ਮਹੀਨੇ ਦੇ ਲਈ ਜਾਂ ਇੱਕ ਸਾਲ ਦੇ ਲਈ ਛੱਡਦਾ ਹਾਂ, ਜਾਂ ਮੈਂ ਇਸ ਤਰ੍ਹਾਂ ਜਿਸ ਤਰ੍ਹਾਂ ਔਰਤਾਂ ਕੋਸ਼ਿਸ਼ ਕਰਦੀਆਂ ਆ ਕਿ ਮੈਂ weight loss ਕਰਨ ਦੇ ਲਈ ਇਹ ਇੱਕ ਸਾਲ ਆਹ ਚੀਜ਼ਾਂ ਜਿਹੜੀਆਂ ਅਪਣਾਵਾਂਗੀ, ਮਗਰ ਉਹ ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਦੇ ਵਿੱਚ ਜਿਹੜੇ ਆ ਉਹ ਹਾਰ ਮੰਨ ਜਾਂਦੇ ਆ ਤੇ ਉਹਨਾਂ ਦੀ ਜਿਹੜੀ ਆ ਜਿਹੜਾ ਉਹਨਾਂ ਨੇ ਟਾਰਗੇਟ ਮੰਨਿਆ ਹੁੰਦਾ, ਉਹਦੇ 'ਚ ਫੇਲ ਹੋ ਜਾਂਦੇ ਆ। ਇਸ ਕਰਕੇ ਉਹਨਾਂ ਦੀ ਸੰਕਲਪ ਸ਼ਕਤੀ ਕਮਜ਼ੋਰ ਹੁੰਦੀ ਆ। ਉਹ ਜੋ ਵਾਅਦਾ ਆਪਣੇ ਆਪ ਨਾਲ ਕਰਦੇ ਆ, ਉਹਦੇ ਵਿੱਚ ਖਰੇ ਨਹੀਂ ਉਤਰਦੇ ਤੇ ਉਹ ਆਪਣੀ ਹੀ ਨਿਗਾਹ ਦੇ ਵਿੱਚ ਛੋਟੇ ਪੈ ਜਾਂਦੇ ਆ। ਇਸ ਨੂੰ ਕਿਸ ਤਰ੍ਹਾਂ ਵੱਡਾ ਬਣਾਈਏ? ਮੰਨ ਲਓ ਇੱਕ ਪੁਆਇੰਟ ਤੁਸੀਂ ਆਪਣੇ ਮਾਈਂਡ 'ਚ ਕ੍ਰੀਏਟ ਕਰਦੇ ਆ ਕਿ ਇੱਕ ਸਾਲ ਮੈਂ ਆਹ ਚੀਜ਼ ਕਰਾਂਗਾ। ਤੁਸੀਂ ਵਾਅਦਾ ਕੀਤਾ ਆਪਣੇ ਨਾਲ, ਮਗਰ ਹੁਣ ਤੁਸੀਂ ਨਹੀਂ ਕਰ ਸਕੇ ਤੇ ਉਹ ਇੱਕ ਪੁਆਇੰਟ ਤੁਸੀਂ ਲੂਜ਼ ਕਰ ਗਏ। ਹੁਣ ਇੱਕ ਬੰਦਾ ਸੇਮ ਡੇ ਨਿਊ ਈਅਰ ਦੇ ਦਿਨ ਇੱਕ ਵਾਅਦਾ ਆਪਣੇ ਨਾਲ ਕਰਦਾ ਹੈ ਕਿ ਅੱਜ ਮੈਂ ਨਵਾਂ ਸਾਲ ਚੜਿਆ, ਅੱਜ ਇੱਕ ਦਿਨ ਮੈਂ ਇਹ ਜਿਹੜਾ ਸ਼ੂਗਰ ਨਹੀਂ ਖਾਵਾਂਗਾ ਜਾਂ ਮੈਂ ਇਹ ਸ਼ਰਾਬ ਨਹੀਂ ਪੀਵਾਂਗਾ, ਅੱਜ ਪਹਿਲੀ ਜਨਵਰੀ ਨੂੰ ਨਹੀਂ ਪੀਵਾਂਗਾ। ਠੀਕ ਹੈ ਜੀ, ਡਨ। ਤੇ ਉਸ ਨੇ ਉਸ ਦਿਨ ਨਹੀਂ ਪੀਤੀ, ਉਸ ਦਾ ਇੱਕ ਪੁਆਇੰਟ ਬਣ ਗਿਆ। ਹੁਣ ਉਸੇ ਦਿਨ ਰਾਤ ਨੂੰ ਉਸਨੇ ਫਿਰ ਇੱਕ ਹੋਰ ਵਾਅਦਾ ਕੀਤਾ ਕਿ ਦੋ ਜਨਵਰੀ ਨੂੰ ਵੀ ਮੈਂ ਸ਼ਰਾਬ ਨਹੀਂ ਪੀਵਾਂਗਾ ਜਾਂ ਮੈਂ ਆਹ ਜਿਹੜਾ ਮੇਰੀ ਬੁਰੀ ਆਦਤ ਮੈਂ ਨਹੀਂ ਰਿਪੀਟ ਕਰਾਂਗਾ। ਇਸ ਨੂੰ ਕਹਿੰਦੇ ਜਰਨੀ ਆਫ ਸਿੰਗਲ ਸਟੈਪ। ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਤਿੰਨ ਸੌ ਪੈਂਹਠ ਦਿਨ ਪੂਰੇ ਕਰ ਸਕਦੇ ਆ। Not only ਤਿੰਨ ਸੌ ਪੈਂਹਠ ਦਿਨ ਤੁਸੀਂ ਪੂਰੇ ਕੀਤੇ ਹੈ, ਤੁਸੀਂ ਤਿੰਨ ਸੌ ਪੈਂਹਠ ਪੁਆਇੰਟ ਕ੍ਰੀਏਟ ਕੀਤੇ ਹੈ। ਤੇ ਜੇ ਕਿਸੇ ਬੰਦੇ ਨੇ ਇੱਕ ਸਾਲ ਦੀ ਕਸਮ ਲਈ ਹੈ ਤੇ ਛੇ ਮਹੀਨਿਆਂ ਦੇ ਬਾਅਦ ਉਸਨੇ ਆਪਣੀ ਕਸਮ ਤੋੜ ਦਿੱਤੀ ਤੇ ਉਸ ਨੂੰ ਕੋਈ ਪੁਆਇੰਟ ਨਹੀਂ ਮਿਲਿਆ, ਜ਼ੀਰੋ ਪੁਆਇੰਟ ਮਿਲਿਆ ਤੇ ਉਸ ਦੀ ਆਤਮ ਬਲ ਜਿਹੜਾ ਹੈ ਉਹ ਹੋਰ ਗਿਰ ਜਾਏਗਾ, ਉਸ ਦੇ ਛੇ ਮਹੀਨੇ ਦਾ ਕੀਤਾ ਹੋਇਆ ਕੰਮ ਬੇਕਾਰ ਜਾਏਗਾ। ਤੇ ਦੋਸਤੋ, ਇਸ ਤਰ੍ਹਾਂ ਸਾਡੇ ਅੰਦਰ ਇੱਕ ਤਰੀਕਾ ਹੋਣਾ ਚਾਹੀਦਾ। ਇਸ ਨੂੰ ਗੁਰ ਕਹਿੰਦੇ, ਇਸ ਨੂੰ ਜੁਗਤ ਕਹਿੰਦੇ ਆ। ਜੁਗਤ ਦੇ ਨਾਲ ਬਟੇਰੇ ਫੜ ਲਏ ਜਾਂਦੇ ਆ। ਸੋ ਜਿਸ ਬੰਦੇ ਨੂੰ ਜੁਗਤ ਆ ਜਾਂਦੀ ਹੈ, ਉਸ ਦੀ ਜ਼ਿੰਦਗੀ 'ਚ ਫਿਰ ਮੁਕਤ ਵੀ ਆ ਜਾਂਦੀ ਹੈ, ਉਹ ਮੁਕਤ ਹੋ ਜਾਂਦਾ, ਜੁਗਤ ਨਾਲ ਮੁਕਤ ਹੋਇਆ ਜਾ ਸਕਦਾ। ਤੇ ਹੁਣ ਇਸ ਚੀਜ਼ ਨੂੰ ਤੁਹਾਡੇ ਤੇ ਡਿਪੈਂਡ ਹੈਗਾ ਆ ਕਿ ਤੁਸੀਂ ਆਪਣੇ ਔਰੇ ਨੂੰ ਕਿਸ ਤਰ੍ਹਾਂ ਸਟਰੋਂਗ ਕਰਨਾ ਹੈ। ਧੰਨਵਾਦ।